ਹੋਰ ਅਮਨਦੀਪ ਸਿੰਘ ਜੀ, ਕੀ ਹਾਲ ਆ?
ਠੀਕ ਆ।
ਵਧੀਆ।
ਵਧੀਆ।
ਤੇ ਫਿਰ ਕਿੱਥੇ ਕਿੰਨੇ ਸਾਲ ਲਾਏ ਹਾਂਗਕਾਂਗ ਦੇ ਵਿੱਚ?
20 ਸਾਲ।
20 ਸਾਲ ਨਜ਼ਾਰੇ ਹੀ ਲਏ ਆ ਨਾ?
ਨਜ਼ਾਰੇ ਲਏ।
ਕੀ ਕਹਿਣਾ ਚਾਹੇਗਾ ਸਾਰਿਆਂ ਨੂੰ ਵੀ ਲਾਈਫ ਦੇ ਵਿੱਚ ਕਿਵੇਂ ਰਹੋ?
ਘੁੰਮ ਫਿਰ ਕੇ ਆਓ ਤੇ ਵੇਖੋ, ਦੇਖਭਾਲ ਕਰੇ।
ਨਜ਼ਾਰੇ ਲਓ।
ਨਜ਼ਾਰੇ ਲਓ।
ਸੋਹਣੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 3 ਨਵੰਬਰ ਸਾਲ 2025, ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਸਾਈਕਲਿੰਗ ਕਰ ਲਈ ਸਟਾਰਟ ਤੇ ਵੈਸੇ ਤਾਂ ਪਿੰਡ ਵੱਲ ਨੂੰ ਪਾਤੇ ਚੱਲੇ ਵਾਪਸ ਕਰਕੇ 10 ਕਿਲੋਮੀਟਰ ਮੰਡ ਵਾਲੇ ਰਾਹ ਤੇ ਆ। ਤੇ ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਆ। ਤੇ ਬਾਕੀ ਇਦਾਂ ਹੀ ਪਿਆਰ ਕਰਦੇ ਰਹੋ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੰਕਲ ਜੀ ਆ ਗਏ ਇੱਧਰ ਸਾਹਮਣੇ ਗਗਨਾ ਤੇ ਵਧੀਆ ਮੌਸਮ ਆ। ਧੁੰਦ ਅੱਜ ਕਾਫੀ ਸੀਗੀ ਤੇ ਇੱਧਰ ਪਰਾਲੀ ਦੀਆਂ ਲੱਗਦਾ ਗੱਠਾਂ ਜਿਹੀਆਂ ਬਣਾਉਣਗੇ, ਇਕੱਠੀ ਕਰ ਕਰਕੇ ਰੱਖੀ ਪਈ ਆ। ਪੈਦਾ ਲੰਡਾ ਹੋ ਗਿਆ। 1 ਘੰਟਾ 26 ਮਿੰਟ ਦੇ ਵਿੱਚ 26 ਕਿਲੋਮੀਟਰ ਸਾਈਕਲਿੰਗ ਕਰਕੇ ਆ ਗਏ ਆ ਪਿੰਡ ਵਾਲੇ ਰਾਹ ਤੇ। ਤੇ ਇੱਧਰ ਸੂਰਜ ਦੇਵਤਾ ਜੀ ਵੀ ਝਾਤੀਆਂ ਮਾਰਨ ਲੱਗ ਗਏ ਆ ਤੇ ਪਰ ਧੁੰਦ ਹਜੇ ਜਾ ਨਹੀਂ ਰਹੀ, ਸੂਰਜ ਦਾ ਹਜੇ ਜ਼ੋਰ ਚੱਲ ਨਹੀਂ ਰਿਹਾ ਹੈਗਾ, ਫਿੱਕਾ ਪਾ ਰਹੀ ਹੈ ਧੁੰਦ। ਬਾਕੀ ਆ ਜੂਗੀ ਦੇਖੋ। ਤੇ ਚੱਲਦੇ ਆ ਘਰੇ ਜਾ ਕੇ, ਧੁੱਪ ਨਿਕਲਿਆ ਹੋਵੇ ਤਾਂ ਵਧੀਆ, ਜਾ ਕੇ ਕੇਸੀ ਇਸ਼ਨਾਨ ਕਰਦੇ ਆ ਤੇ ਬਹਿੰਦੇ ਆ ਬੈਂਦ ਚੜ੍ਹ ਧੁੱਪੇ। ਤੇ ਬਸ ਹੋਰ ਤਾਂ ਸਭ ਓਕੇ ਆ ਜੀ। 1 ਘੰਟਾ 40 ਮਿੰਟ ਚ 30 ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਪਿੰਡ ਤੇ ਸਾਰੇ ਆਪਣੇ ਆਪਣੇ ਕੰਮ ਧੰਦਿਆਂ ਨੂੰ ਲੱਗੇ ਹੋਏ ਆ ਭਾਈ। ਕੋਈ ਦੁੱਧ ਲਈ ਆਉਂਦਾ ਤੇ ਕੋਈ ਦੁੱਧ ਪਾਉਣ ਜਾਈ ਜਾਂਦਾ ਆਪਦੀਆਂ ਆਪਦੀਆਂ ਦੁਕਾਨਾਂ ਕੰਮਾਂ ਧੰਦਿਆਂ। ਜਵਾਕ ਚੱਲੇ ਸਕੂਲਾਂ ਨੂੰ। ਹੋਰ ਬਾਬਾ ਸੇਬੀ?
ਠੀਕ ਆ ਬਾਈ, ਠੀਕ ਆ।
ਇੱਧਰ ਡੋਗੇਸ਼ ਹੁਣੀ ਵੀ ਆਉਂਦੇ ਆ।
ਸਕੂਲਾਂ ਵਾਲੀਆਂ ਵੈਨਾਂ। ਹੋਰ ਅਮਨਦੀਪ ਸਿੰਘ ਜੀ, ਕੀ ਹਾਲ ਆ?
ਠੀਕ ਆ।
ਵਧੀਆ।
ਵਧੀਆ।
ਤੇ ਫਿਰ ਕਿੱਥੇ ਕਿੰਨੇ ਸਾਲ ਲਾਏ ਹਾਂਗਕਾਂਗ ਦੇ ਵਿੱਚ?
20 ਸਾਲ।
20 ਸਾਲ?
ਹਾਂ।
ਨਜ਼ਾਰੇ ਹੀ ਲਏ ਹਨਾ?
ਨਜ਼ਾਰੇ ਲਏ।
ਕੀ ਕਹਿਣਾ ਚਾਹੇਗਾ ਸਾਰਿਆਂ ਨੂੰ ਵੀ ਲਾਈਫ ਦੇ ਵਿੱਚ ਕਿਵੇਂ ਰਹੋ?
ਘੁੰਮ ਫਿਰ ਕੇ ਆਓ, ਵੇਖੋ ਦੇਸ਼ ਮੁਲਕ ਵੇਖੋ।
ਨਜ਼ਾਰੇ ਲਓ।
ਨਜ਼ਾਰੇ ਲਓ।
ਕੋਈ ਫਿਕਰ ਨਹੀਂ ਹੈ ਨਾ?
ਕੋਈ ਫਿਕਰ ਨਹੀਂ।
ਤੇ ਆਹ ਗਲੀ ਹੁਣ ਤੂੰ ਨੀਵੀਂ ਕੀਤੀ ਪਈ ਆ ਨਾ ਵੀ ਐਕਸਰਸਾਈਜ਼ ਕਰਕੇ ਨਾ।
ਐਕਸਰਸਾਈਜ਼ ਵੀ ਚਾਹੀਦੀ ਹੈ ਜ਼ਰੂਰ, ਸੁਬਾਹ ਉੱਠੋ, ਐਕਸਰਸਾਈਜ਼ ਕਰੋ।
ਜ਼ਰੂਰੀ ਆ। ਚਾਹੇ ਸਾਈਕਲ ਚਲਾਓ, ਚਾਹੇ ਕੁਛ ਵੀ ਹੈ ਨਾ।
ਕੁਝ ਵੀ ਹੈ, ਕਿੰਨੀ ਜੋਗਾ ਬੰਦਾ ਉਨੀ ਕਰੋ ਬਸ।
ਹਾਂ, ਹੋਰ ਸਾਰਾ ਕੁਝ ਠੀਕ ਠਾਕ ਆ?
ਠੀਕ ਠਾਕ।
ਤੇ ਮਾੜੀ ਇੰਗਲਿਸ਼ ਬੋਲ ਕੇ ਸੁਣਾ ਦੇ ਉਧਰਲੀ।
ਨਹੀਂ, ਇੰਗਲਿਸ਼ ਨਹੀਂ ਬੋਲਣੀ ਸਾਨੂੰ।
ਚਾਈਨਾ ਬੋਲਦੇ ਫਿਰ, ਚਾਈਨਾ ਦਾ ਸੁਣਾ ਦੇ। ਨਹਾ ਨੂਹ ਕੇ ਹੁਣ ਗੋਭੀ ਦੇ ਪਰੌਂਠੇ, ਦਹੀਂ ਨਾਲ ਅੰਬ ਦਾ ਅਚਾਰ ਖਾਂਦੇ ਆ ਤੇ ਫਿਰ ਇਹ ਤੋਂ ਬਾਅਦ ਕੰਮ ਕਰਦੇ ਆ ਅੱਜ ਟਾਈਮ ਨਾਲ। ਟਾਈਮ ਹੋ ਗਿਆ 7:45 ਦਾ ਤੇ ਕੰਮ ਕੁਮ ਕਰਕੇ ਆਪਾਂ ਹੋ ਗਏ ਸੀਗੇ ਫ੍ਰੀ। ਆਪਾਂ ਇੱਕ ਵਲੌਗ ਪਾਇਆ ਸੀਗਾ ਤੇ ਭੈਣ ਸੀਗੇ ਜਰਮਨ ਤੋਂ ਪਰਮ, ਉਹਨਾਂ ਨੇ ਨੰਬਰ ਦੇਖ ਕੇ ਤੇ ਫੋਨ ਕੀਤਾ, ਗੱਲਾਂ ਬਾਤਾਂ ਕੀਤੀਆਂ, ਵਧੀਆ ਲੱਗਿਆ ਤੇ ਉਹ ਆਪਣੀਆਂ ਵੀਡੀਓਜ਼ ਦੇਖਦੇ ਆ। ਧੰਨਵਾਦ ਉਹਨਾਂ ਦਾ ਭੈਣੇ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਐਪਰੀਸ਼ੀਏਟ ਕੀਤਾ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਹੁਣ ਰੋਟੀ ਪਾਣੀ ਖਾਂਦੇ ਆ ਤੇ ਗੇੜਾ ਗੂੜਾ ਕੱਢ ਕੇ ਆਉਣੇ ਆ ਬਾਹਰ। ਤੇ ਬਸ ਇਹੀ ਸੀਗੀ ਅੱਜ ਦੀ ਗੱਲਬਾਤ ਤੇ ਬਣੇ ਰਹੋ ਫਿਰ, ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਭਾਈ। ਗੁੱਡ ਨਾਈਟ ਆ। ਅੱਜ ਦਾ ਵਲੌਗ ਨਿੱਕਾ ਜਿਹਾ ਹੀ ਸੀਗਾ ਕਿਉਂਕਿ ਆਪਾਂ ਅੱਜ ਕੰਮ ਦੇ ਵਿੱਚ ਹੀ ਰਹੇ ਤੇ ਹੋ ਸਕਦਾ 2 ਦਿਨਾਂ ਦਾ ਆਪਾਂ ਇਕੱਠਾ ਕਰ ਦਈਏ ਇਹ। 4 ਨਵੰਬਰ ਸਾਲ 2025 ਤੇ ਦਿਨ ਮੰਗਲਵਾਰ, ਸਵੇਰ ਦੇ 6 ਕੁ ਵੱਜ ਗਏ ਆ ਤੇ ਆਪਾਂ ਹੋ ਗਏ ਆ ਰੈਡੀ ਸ਼ੈਡੀ ਸਾਈਕਲਿੰਗ 'ਤੇ ਜਾਣ ਵਾਸਤੇ। ਤੇ ਬਹੁਤ ਵਧੀਆ ਦਿਨ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਬਈ, ਚੜ੍ਹਦੀ ਕਲਾ 'ਚ ਆ। ਤੇ ਆ ਜਾਓ ਫਿਰ ਦਿਖਾਉਣੇ ਆ ਤੁਹਾਨੂੰ ਬਾਹਰ ਦਾ ਵਿਊ ਤੇ ਲੈਨੇ ਆ ਨਜ਼ਾਰੇ ਫਿਰ ਭਾਈ। ਦੂਜੀ ਗੱਲ, ਆਪਾਂ ਲਾਈਟਾਂ ਮੰਗਾ ਲਈਆਂ ਵਾ ਤੇ ਬਾਕੀ ਹੁਣ ਲਾ ਕੇ ਸਾਈਕਲ ਤੇ ਚੱਲਦੇ ਆਂ ਕਿਉਂਕਿ ਸੇਫਟੀ ਵੀ ਜ਼ਰੂਰੀ ਆ। ਲਓ ਬਈ, ਲਾਈਟਾਂ ਲਾਤੀਆਂ ਆਪਾਂ।
ਘੰਟਾ 30 ਮਿੰਟ ਦੇ ਵਿੱਚ 27 ਕਿਲੋਮੀਟਰ ਤੈਅ ਕਰਕੇ ਆਪਾਂ ਪਹੁੰਚ ਗਏ ਪਿੰਡ ਵਾਲੇ ਰਾਹ ਤੇ। ਤੇ 30 ਕਿਲੋਮੀਟਰ ਡੇਲੀ ਸਾਈਕਲਿੰਗ ਹੋ ਜਾਂਦੀ ਆ। ਤੇ ਅੱਜ ਦੇਖਦੇ ਹਾਂ ਸ਼ਾਮ ਨੂੰ ਵੀ ਕਰਾਂਗੇ ਤੇ ਕੱਲ੍ਹ ਨੂੰ ਹੋ ਸਕਦਾ ਥੋੜ੍ਹੀ ਲੰਬੀ ਕਰੀਏ ਆਪਾਂ। ਤੇ ਬਾਕੀ ਪਰਮਾਤਮਾ ਮਿਹਰ ਰੱਖੇ। ਤੇ ਮੌਸਮ ਦੇਖ ਲਓ ਭਾਈ ਤੁਸੀਂ, ਸੂਰਜ ਦੇਵਤਾ ਜੀ ਆਪਦਾ ਜ਼ੋਰ ਲਾਉਂਦੇ ਹੋਏ ਆ, ਪਰ ਹਜੇ ਕੋਈ ਵਾਹ ਚੱਲ ਨਹੀਂ ਰਹੀਗੀ। ਤੇ ਬਾਕੀ ਮੇਰਾ ਟਾਈਮ ਵੀ ਹਜੇ ਹੋਇਆ ਨਹੀਂਗਾ। ਤੇ ਇੱਧਰ ਕੰਮ ਕੁੰਮ ਨਿਬੇੜੇ ਪਏ ਆ। ਦੂਜਾ ਕਣਕ ਦੀ ਹਜੇ ਸਟਾਰਟ ਕਰਨੀ ਆ, ਅੱਧੇ ਪਾਸੇ ਤਾਂ ਹੋ ਗਈ ਆ ਜਿਵੇਂ ਉਹ ਸਾਹਮਣੇ, ਤੇ ਅੱਧੇ ਪਾਸੇ ਹਜੇ ਕੰਮ ਚੱਲੀ ਜਾਂਦੇ ਆ। ਘੰਟਾ 37 ਮਿੰਟ ਦੇ ਵਿੱਚ 30 ਕਿਲੋਮੀਟਰ ਦੀ ਸਾਈਕਲਿੰਗ ਕਰਕੇ ਪਹੁੰਚ ਗਏ ਪਿੰਡ ਆਪਾਂ। ਤੇ ਖੜ੍ਹਦੇ ਆ ਮੋੜ ਤੇ, ਗੱਲਾਂ ਬਾਤਾਂ ਮਾਰਦੇ ਆ, ਫਿਰ ਚੱਲਦੇ ਆ ਘਰੇ ਜਾ ਕੇ ਚਾਹ ਪਾਣੀ ਪੀਂਦੇ ਆ। 10 ਵਜੇ ਦਾ ਹੋ ਗਿਆ ਤੇ ਸਾਈਕਲਿੰਗ ਤੋਂ ਆ ਕੇ ਰੈਸਟ ਰੁਸਟ ਕਰਕੇ ਹੁਣ ਰੋਟੀ ਪਾਣੀ ਛਕਦੇ ਆ। ਆਪਾਂ ਨੂੰ ਅੱਜ ਕੋਈ ਹੈ ਨਹੀਂ ਸੀਗਾ, ਨਹਾ ਧੋ ਕੇ ਗੁਰਦੁਆਰਾ ਸਾਹਿਬ ਭੋਗ ਤੇ ਜਾ ਕੇ ਵਾਪਸ ਆ ਕੇ ਇਹ ਤੋਂ ਬਾਅਦ ਹੁਣ ਚੱਲਦੇ ਆ ਦੁਬਾਰਾ ਸਾਈਕਲਿੰਗ ਤੇ। ਬਾਬੇ ਦਾ ਫੋਨ ਆ ਗਿਆ ਸੀਗਾ ਤੇ ਮਿਲਦੇ ਆ ਚੱਲ ਕੇ। 2:30 ਵੱਜ ਗਏ ਤੇ ਅੱਜ ਦੇਖਦੇ ਆ 30 ਕਿਲੋਮੀਟਰ ਸਾਈਕਲਿੰਗ ਮਾਰਨਿੰਗ 'ਚ ਹੋ ਗਈ ਸੀ, ਬਾਕੀ ਹੁਣ ਕਰਦੇ ਆ ਹੋਰ। ਕੀ ਹਾਲ ਆ ਜੀ? ਤੇ 20 ਮਿੰਟਾਂ 6 ਕਿਲੋਮੀਟਰ ਤੈਅ ਕਰਕੇ ਆਪਾਂ ਪਹੁੰਚ ਗਏ ਆ ਕੋਟ ਸੁਖੀਏ। ਅੱਜ ਹੈਡਵਿੰਡ ਚੱਲਦੀ ਆ ਬਈ, ਸਿੱਧੀ ਮੱਥੇ ਸਾਹਮਣੇ ਹਵਾ ਤੇ ਜ਼ੋਰ ਲਵਾ ਰਹੀ ਆ। ਬਾਕੀ ਦੇਖੋ ਚੱਲੀ ਜਾਂਦੇ ਆ। ਪਾਣੀ ਦੀ ਤਿਆਹ ਲਵਾਊ ਅੱਜ ਤਾਂ ਪੂਰੀ। ਉੱਤੋਂ ਪਕੌੜੇ ਖਾ ਲਏ ਸੀਗੇ ਭੋਗ ਤੇ ਰਹਿੰਦੇ ਹੁੰਦੇ, ਪਕੌੜੇ ਕੱਢੂ ਅੱਜ ਤਾਂ, ਮਰਾਊ ਨਾਸ ਅੱਜ ਪੂਰਾ। ਤੇ ਬਾਕੀ ਬਈ ਦੇਖ ਲਓ ਮੌਸਮ, ਦੇਵਤਾ ਜੀ ਵੀ ਸਾਹਮਣੇ ਹੋਆ। ਬਾਕੀ ਤੂੜੀ ਤਾੜੀ ਜੀ ਜਿਹੜੀ ਆ ਕੰਡ ਜੀ ਆ ਉੱਡੀ ਫਿਰਦੀ ਅੱਖਾਂ 'ਚ ਪੈਂਦੀ ਆ, ਐਨਕਾਂ ਵੀ ਲਾ ਕੇ ਆਇਆ ਕਰੀਏ ਫੇਰ ਹੀ ਫਾਇਦਾ। ਗੱਲਾਂ ਬਾਤਾਂ ਮਾਰਦੇ 1 ਘੰਟਾ 47 ਮਿੰਟ ਦੇ ਵਿੱਚ ਆਪਾਂ 33 ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਪਿੰਡ ਦੇ ਰਾਹ ਤੇ। ਹੌਲੀ ਹੌਲੀ ਅੰਕਲ ਨਾਲ ਗੱਲਾਂ ਮਾਰਦੇ ਤੇ ਅੰਕਲ ਚੱਲ ਗਏ ਆ ਫਰੀਦਕੋਟ ਨੂੰ ਤੇ ਆਪਾਂ ਪਿੰਡ ਵੱਲ ਨੂੰ ਵਾਪਸੀ। ਤੇ ਹੁਣ ਦੇਖਦੇ ਆਂ ਗਰਾਊਂਡ ਗਰੂੰਡ 'ਚ ਮਾਰਦੇ ਆਂ ਗੇੜਾ, ਉੱਥੇ ਦੇਖਦੇ ਆਂ ਮਾੜੀ ਮੋਟੀ ਲਾਉਣੇ ਮਿਹਨਤ। ਸਾਈਕਲਿੰਗ ਕਰਕੇ ਆਉਣ ਤੋਂ ਬਾਅਦ ਆਪਾਂ ਆ ਗਏ ਆਂ ਗਰਾਊਂਡ ਦੇ ਵਿੱਚ ਤੇ ਗਰਾਊਂਡ 'ਚ ਵੀ ਪੂਰਾ ਲੱਗਿਆ ਮੇਲਾ, ਕ੍ਰਿਕਟ ਕਰੂਕਟ ਖੇਡੀ ਜਾਂਦੇ ਆ। ਬਾਕੀ ਨਵਾਂ ਪੁਰਜਾ ਮੰਗਾ ਲਿਆ ਆਪਾਂ ਫੋਨ ਹੋਲਡਰ।
ਤੇ ਬਈ ਦੇਖਦੇ ਆ ਰੌਣਕ ਮੇਲਾ, ਫਿਰ ਵੇਖਦੇ ਆ ਕ੍ਰਿਕਟ ਮੁੰਡਿਆਂ ਦਾ। ਗੁਰਪੁਰਬ ਕਰਕੇ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਆ ਤੇ ਸੰਗਤ ਪੂਰੀ ਆ ਰਹੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਲਾਈਟ ਗਈ ਹੈ ਵੈਸੇ, ਲੜੀਆਂ ਲੁੜੀਆਂ ਤਾਂ ਨਹੀਂ ਚੱਲਦੀਆਂ। ਇੱਧਰ ਸਾਡੇ ਤਾਇਆ ਜੀ, ਠੀਕ ਠਾਕ ਆ ਤਾਇਆ ਜੀ? ਤੇ ਚੱਲਦੇ ਆ ਮੱਥਾ ਟੇਕਣ, ਕਰਦੇ ਆ ਗੁਰੂ ਮਹਾਰਾਜ ਦੇ ਦਰਸ਼ਨ।
ਫਿਰ ਫਿਰ ਜੋਨ ਭਵਾਈ ਹੈ, ਮਰ ਜੰਮੈ ਆਵੈ ਜਾਈ। ਹੋਏ ਜਮ ਦਰਬ ਤੇ ਮਾਰੀ, ਹਰ ਦਰਗਾਹ ਮਿਲੈ ਸਜਾਈ।
ਵਾਹਿਗੁਰੂ ਸਤਿਨਾਮ।
ਜਾਤੀ ਮੋਕੋ ਮੇਲਿਓ ਹਰ ਰਾਈ।
ਵਾਹਿਗੁਰੂ।
ਹਰ ਪੂਰੈ ਸਤਿਗੁਰ ਪਾਸ। ਸਤਿਗੁਰ ਟੁਟਸੀ ਮਾਰੂ ਮਹੱਲਾ ਚੌਥਾ। ਹਰ ਹਰ ਕਥਾ ਸੁਨਾਈ ਪ੍ਰਭ ਗੁਰਮੁਖ ਹਰ ਕਥ ਕਹਾਣੀ ਰਹਾਉ।
ਹੁਕਮੈ ਆਵੇ ਹੁਕਮੈ ਜਾਵੇ, ਹੁਕਮੈ ਪੂਜੈ ਹੁਕਮੈ ਸਮਾਵੈ। ਆਪੋ ਪਾਇ ਵਿਸਾਪੈ, ਆਪੇ ਸਤਿਗੁਰ ਆਪੇ ਸੇਵਕ, ਆਪੇ ਸ੍ਰੇਸ਼ਟ ਪਾਈ।
ਟਾਈਮ 9 ਕੁ ਵਜੇ ਦਾ ਹੋ ਗਿਆ ਤੇ ਰੋਟੀ ਪਾਣੀ ਛਕ ਲਿਆ ਆਪਾਂ ਤੇ ਹੁਣ ਸੌਣ ਦੀ ਤਿਆਰੀ ਆ। ਅੱਜ ਦਾ ਦਿਨ ਕੋਈ ਖਾਸ ਨਹੀਂ ਸੀ, ਵਿਹਲੇ ਸੀਗੇ ਤੇ ਸਾਈਕਲਿੰਗ ਆਪਾਂ ਸਵੇਰੇ ਵੀ ਕਰਿਆ ਸੀ, ਸ਼ਾਮ ਨੂੰ ਵੀ। ਟੋਟਲ ਆਪਣੀ 60-62 ਕਿਲੋਮੀਟਰ ਸਾਈਕਲਿੰਗ ਹੋ ਗਈ ਤੇ ਗਰਾਊਂਡ 'ਚ ਵੀ ਥੋੜ੍ਹਾ ਬਹੁਤਾ ਜਾ ਆਏ ਸੀਗੇ, ਕਿਉਂਕਿ ਹੁਣ ਆਪਣਾ ਮੇਨ ਕੰਮ ਹੈਗਾ ਸਿਹਤ ਨੂੰ ਸੈੱਟ ਰੱਖਣਾ ਤੇ ਪਹਿਲਾਂ ਭੁੱਲੇ ਭਟਕੇ ਫਿਰਦੇ ਸੀਗੇ। ਤੇ ਬਾਕੀ ਇਹੀ ਗੱਲਬਾਤ ਆ ਤੇ ਸਵੇਰੇ ਵੀ ਉੱਠ ਕੇ ਜਾਵਾਂਗੇ ਸਾਈਕਲਿੰਗ ਤੇ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਪਿੰਡ ਦੇ ਵਿੱਚ ਵੀ ਕੋਈ ਲੰਘਦਾ ਹੁੰਦਾ ਉਹ ਵੀ ਵਧਾਈਆਂ ਦਿੰਦਾ। ਅੱਜ ਵੀ ਪਾਠ ਤੇ ਗਏ ਸੀ ਉੱਥੇ ਵੀ, ਤੇ ਬਾਕੀ ਪਿੰਡ 'ਚ ਵੀ ਜਾਂਦਾ ਸੀਗਾ, ਉੱਥੇ ਆਂਟੀਆਂ ਮਿਲੀਆਂ, ਉਹਨਾਂ ਨੇ ਵੀ ਉਹ ਵੀ ਰੋਕ ਕੇ ਕਹਿੰਦੇ ਵੀ ਤੁਸੀਂ ਗਏ ਸੀਗੇ ਪੰਜ ਤਖਤ ਯਾਤਰਾ? ਮੈਂ ਹਾਂਜੀ, ਚਲੋ ਸਤਿ ਸ਼੍ਰੀ ਅਕਾਲ, ਫਤਿਹ ਬੁਲਾਈ ਤੇ ਉਹਨਾਂ ਨੇ ਵੀ ਆਸ਼ੀਰਵਾਦ ਦਿੱਤਾ। ਉਹਨਾਂ ਨੇ ਸਾਰੀਆਂ ਵੀਡੀਓ ਆਪਣੀਆਂ ਦੇਖੀਆਂ ਸ਼ੁਰੂ ਤੋਂ ਲੈ ਕੇ ਸਾਰੇ ਸਫ਼ਰ ਦੀਆਂ ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਆਂਟੀ ਜੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਆਪਣੀਆਂ ਸਾਰੀਆਂ ਵੀਡੀਓ ਦੇਖਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਅੱਗੇ ਵੀ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਆਪਣੇ ਰਿਸ਼ਤੇਦਾਰਾਂ ਤੋਂ ਕਰਾਇਆ ਕਰੋ ਤੇ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਸਾਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਗੁੱਡ ਨਾਈਟ ਜੀ ਸਾਰਿਆਂ ਨੂੰ।